ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਜਾਣਾ ਸੀ ਕਿ ਵਿਆਹ ਦੇ ਉੱਤੇ। ਤਿਆਰ ਸ਼ਿਆਰ ਹੋ ਕੇ ਆਪਾਂ ਜਦੋਂ ਪੈਲਸ 'ਚ ਪਹੁੰਚੇ ਤਾਂ ਦੇਖਿਆ ਸਾਰਾ ਪੈਲਸ ਖਾਲੀ ਸੀਗਾ। ਆਪਾਂ ਕੁਝ ਜ਼ਿਆਦਾ ਹੀ ਜਲਦੀ ਪਹੁੰਚ ਗਏ ਸੀਗੇ। ਫਿਰ ਆਪਾਂ ਕੀਤਾ ਛੋਲੇ ਪੂੜੀਆਂ ਦਾ ਬ੍ਰੇਕਫਾਸਟ। ਇੰਨੀ ਨੂੰ ਪ੍ਰੀਤ ਨੇ ਕਰਤੀ ਪਕੌੜਿਆਂ ਦੀ ਡਿਮਾਂਡ। ਹਲੇ ਆਪਾਂ ਪਕੌੜੇ ਪਕੌੜੇ ਖਾ ਕੇ ਹਟੇ ਹੀ ਸੀ ਤੇ ਇੰਨੀ ਨੂੰ ਬਾਈ ਜੀ ਹੋ ਜਾਂਦੀ ਆ ਬਰਾਤ ਦੀ ਗ੍ਰੈਂਡ ਐਂਟਰੀ। ਬਟ ਸਾਡੇ ਜਵਾਕਾਂ ਦਾ ਬਰਾਤ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਦਾ ਪੂਰਾ ਫੋਕਸ ਖਾਣ ਪੀਣ ਦੇ ਉੱਤੇ ਸੀ। ਜਵਾਕਾਂ ਨੂੰ ਵਿਆਹ ਦਾ ਐਕਟ ਕਰਦੇ ਵੇਖ ਪ੍ਰੀਤ ਦਾ ਵੀ ਮਨ ਕਰਨ ਲੱਗ ਗਿਆ ਕਿ ਆਪਾਂ ਵੀ ਜਵਾਕ ਬਣ ਜਾਈਏ।
ਆਪਾਂ ਵੀ ਛੋਟੇ ਹੋ ਜਾਈਏ।
ਛੋਟੀ ਹੋਈਆਂ, ਤੂੰ ਕਿਹੜਾ ਵੱਡੀ ਆ? ਛੋਟੀ ਹੋਈਆਂ ਤੂੰ ਵੀ।
डोसे ठंडे जगह में झगड़ा करके लाया रास्ता उधर।
अच्छा, हमने तो खा लिया, वो खा लेते।
हाँ, मैंने बोला था बस करो।
ਇੰਨੀ ਨੂੰ ਵੇਟਰ ਲੈ ਆਇਆ ਡੋਸੇ, ਜਦ ਕਿ ਅਸੀਂ ਮੰਗਾਏ ਵੀ ਨਹੀਂ ਸੀ, ਧੱਕੇ ਨਾਲ ਹੀ ਲੈ ਆਇਆ। ਵੇਟਰ ਨੇ ਪੂਰੀ ਭਰਤੀ ਰੱਖੀ ਖਾਣ ਪੀਣ ਦੀ।
तो खाने तो दे दे। खा ला डोसा, डोसा खा ला डोसा।
ਕਿੰਨਾ ਕੁ ਖਾਣਾ?
ਖਾ ਲਾ, ਫੁੱਲ ਹੋ ਗਈ ਟੰਮੀ।
ਉਦੋਂ ਦਾ ਖਵਾਈ ਜਾ ਰਿਹਾ ਵੇਟਰ, ਹੁਣ ਉਹਨੂੰ ਟਿੱਪ ਵੀ ਦੇ ਦਿਓ।
ਉਦੋਂ ਦਾ ਖਵਾਈ ਜਾ ਰਿਹਾ।
ਗੈਪ ਹੋ ਗਏ ਸੀਗੇ, ਉਹ ਕਹਿੰਦਾ ਇਹ ਬਾਊ ਜੀ ਕਿੱਧਰ ਗਏ ਟਿੱਪ ਦੇਣ ਦੇ ਟਾਈਮ ਤੇ।
ਵੇਟਰ ਨੂੰ ਫਿਕਰ ਪੈ ਗਿਆ ਇਹਨਾਂ, ਮੇਰੀ ਜਨਾਨੀ ਨੂੰ ਨਹੀਂ ਫਿਕਰ ਪਿਆ ਮੇਰਾ ਜਿੰਨਾ ਵੇਟਰ ਨੂੰ ਫਿਕਰ ਪਿਆ, ਬਾਊ ਗੈਪ ਹੋ ਗਿਆ ਕਹਿੰਦਾ।
ਇੰਨੀ ਨੂੰ ਹੋ ਜਾਂਦੀ ਹੈ ਬਾਈ ਜੀ ਕੁੜੀ ਦੀ ਐਂਟਰੀ ਤੇ ਸ਼ਾਈਨ ਕਹਿੰਦੀ ਮੈਂ ਬੂਆ ਨੂੰ ਦੇਖਣਾ ਵਾ। ਆਹ ਦਿਨ ਹਰ ਕੁੜੀ ਲਈ ਸਪੈਸ਼ਲ ਹੁੰਦਾ ਦੋਸਤੋ। ਅੱਜ ਇਹਨਾਂ ਦੀ ਨਵੀਂ ਲਾਈਫ ਸਟਾਰਟ ਹੋ ਰਹੀ ਸੀ, ਬਹੁਤ ਸੋਹਣੀ ਜੋੜੀ ਸੀ। ਸੱਚੇ ਪਾਤਸ਼ਾਹ ਕਰੇ ਇਹਨਾਂ ਦੀ ਮੈਰਿਡ ਲਾਈਫ ਬਹੁਤ ਵਧੀਆ ਹੋਵੇ, ਖੁਸ਼ਹਾਲ ਹੋਵੇ। ਪੂਰਾ ਵਿਆਹ ਵੇਖਿਆ ਤੇ ਫਿਰ ਆਪਾਂ ਪਾ ਤੇ ਚੱਲੇ ਘਰ ਨੂੰ। ਤੇ ਚਲੋ ਆਹ ਵਲੋਗ ਕਰਦੇ ਹਾਂ ਉਰੇ ਐਂਡ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।